ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਰਵਣ ਕਰ ਰਹੇ ਹਾਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ। ਪਹਾੜੀ ਰਾਜਿਆਂ ਅਤੇ ਬਾਦਸ਼ਾਹ ਔਰੰਗਜ਼ੇਬ ਦੀਆਂ ਫੌਜਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬਦੋ-ਬਦੀ ਜੰਗ ਛੇੜ ਦੇ ਲਈ ਉਹਨਾਂ ਨੇ ਸ੍ਰੀ ਅਨੰਦਪੁਰ ਦੇ ਉੱਤੇ ਹੱਲਾ ਬੋਲ ਦਿੱਤਾ। ਗੁਰੂ ਜੀ ਦੇ ਵੈਰੀਆਂ ਦੀ ਗਿਣਤੀ ਲੱਖਾਂ ਵਿੱਚ ਸੀ। ਗੁਰੂ ਜੀ ਦੇ ਪਾਸ ਮਸਾਂ ਹੀ ਦਸ ਕੁ ਹਜ਼ਾਰ ਸਿੱਖ ਸੀ, ਪਰ ਸਿੱਖ ਸੂਰਮੇ ਇੰਨੀ ਵੱਡੀ ਫੌਜ ਤੋਂ ਨਾ ਡਰੇ। ਉਹ ਤਿੰਨ ਸਾਲ ਡਟ ਕੇ ਲੜਦੇ ਰਹੇ। ਅੰਤ ਨੂੰ ਵੈਰੀਆਂ ਨੇ ਗਾਂ ਅਤੇ ਕੁਰਾਨ ਦੀ ਸਹੁੰ ਖਾ ਕੇ ਗੁਰੂ ਜੀ ਨੂੰ ਕਿਹਾ, ਤੁਸੀਂ ਇੱਕ ਵਾਰੀ ਕਿਲ੍ਹਾ ਛੱਡ ਦਿਓ, ਤੁਹਾਡੇ ਇਸ ਤਰ੍ਹਾਂ ਕਰਨ ਦੇ ਨਾਲ ਸਾਡੀ ਪੱਤ ਬਣੀ ਰਹੇਗੀ, ਤੁਸੀਂ ਅਮਨ ਅਮਾਨ ਦੇ ਨਾਲ ਚਲੇ ਜਾਇਓ, ਸਾਡੀ ਫੌਜ ਤੁਹਾਡਾ ਪਿੱਛਾ ਨਹੀਂ ਕਰੇਗੀ, ਅਸੀਂ ਤੁਹਾਨੂੰ ਕੋਈ ਦੁੱਖ ਹੀ ਨਹੀਂ ਦਿਆਂਗੇ, ਅਸੀਂ ਆਪਣੀਆਂ ਫੌਜਾਂ ਲੈ ਕੇ ਚਲੇ ਜਾਵਾਂਗੇ, ਫਿਰ ਤੁਸੀਂ ਬੇਸ਼ੱਕ ਵਾਪਸ ਆ ਜਾਣਾ। ਗੁਰੂ ਜੀ ਦੇ ਸਿੱਖ ਤਿੰਨ ਵਰਿਆਂ ਦੀ ਭੁੱਖ ਤੇ ਖੇਚਲ ਕਾਰਨ ਥੱਕੇ ਪਏ ਸੀ। ਉਹਨਾਂ ਨੇ ਗੁਰੂ ਜੀ ਨੂੰ ਕਿਲ੍ਹਾ ਛੱਡ ਕੇ ਜਾਣ ਦੇ ਲਈ ਮਨਾ ਲਿਆ। ਜਦੋਂ ਉਹ ਕਿਲ੍ਹੇ ਦੇ ਵਿੱਚੋਂ ਨਿਕਲੇ ਤਾਂ ਵੈਰੀ ਉਹਨਾਂ ਦੇ ਉੱਤੇ ਆ ਪਏ। ਗੁਰੂ ਜੀ ਨੇ ਪਹਿਲਾਂ ਹੀ ਕਿਹਾ ਸੀ ਕਿ ਪਹਾੜੀਆਂ ਅਤੇ ਮੁਸਲਮਾਨਾਂ ਦੀਆਂ ਸੌਹਾਂ ਦੇ ਉੱਤੇ ਇਤਬਾਰ ਨਹੀਂ ਕਰਨਾ ਚਾਹੀਦਾ। ਸੋ ਉਹ ਗੱਲ ਹੋਈ, ਉਹ ਕਸਮਾਂ ਤੋੜ ਕੇ ਗੁਰੂ ਜੀ ਦੇ ਮਗਰ ਆ ਪਏ। ਗੁਰੂ ਜੀ ਸਰਸਾ ਨਦੀ ਦੇ ਕੰਢੇ ਅੰਮ੍ਰਿਤ ਵੇਲੇ ਦਾ ਦੀਵਾਨ ਲਾਈ ਬੈਠੇ ਸੀ। ਐਨ ਉਸ ਵੇਲੇ ਵੈਰੀ ਦਲ ਉਹਨਾਂ ਦੇ ਉੱਪਰ ਆ ਪਿਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਕੁਝ ਫੌਜ ਲੈ ਕੇ ਵੈਰੀ ਦੇ ਅੱਗੇ ਡਟ ਗਏ। ਬਾਕੀ ਦਾ ਸੰਘ ਨਦੀ ਪਾਰ ਕਰ ਗਿਆ। ਫਿਰ ਬਾਬਾ ਅਜੀਤ ਸਿੰਘ ਜੀ ਵੀ ਨਦੀ ਪਾਰ ਕਰਕੇ ਗੁਰੂ ਜੀ ਦੇ ਨਾਲ ਆ ਮਿਲੇ। ਵੈਰੀ ਮਗਰ ਹੀ ਆਏ। ਲੜਦੇ ਭਿੜਦੇ ਗੁਰੂ ਜੀ ਚਮਕੌਰ ਪਹੁੰਚੇ। ਉੱਥੇ ਇੱਕ ਛੋਟਾ ਜਿਹਾ ਕੱਚਾ ਕਿਲ੍ਹਾ ਜਾਂ ਗੜ੍ਹੀ ਸੀ। ਗੁਰੂ ਜੀ ਉਸ ਦੇ ਵਿੱਚ ਚਲੇ ਗਏ। ਉਹਨਾਂ ਨੇ ਉੱਥੇ ਮੋਰਚੇ ਗੱਡ ਲਏ। ਉਹਨਾਂ ਦੇ ਨਾਲ ਮਸਾਂ ਚਾਲੀ ਸਿੱਖ ਸਨ। ਵੈਰੀ ਲੱਖਾਂ ਦੀ ਗਿਣਤੀ 'ਚ ਸੀ, ਪਰ ਸਿੰਘਾਂ ਨੇ ਡਟ ਕੇ ਵੈਰੀ ਦਾ ਟਾਕਰਾ ਕੀਤਾ। ਪੰਜਾਂ ਪੰਜਾਂ ਦਾ ਜੱਥਾ ਗੜ੍ਹੀ ਦੇ ਵਿੱਚੋਂ ਲਲਕਾਰੇ ਮਾਰਦਾ ਨਿਕਲਦਾ, ਵੈਰੀਆਂ ਦੇ ਆਹੂ ਲਾਉਂਦਾ ਅਤੇ ਅੰਤ ਨੂੰ ਸ਼ਹੀਦ ਹੋ ਜਾਂਦਾ। ਬਾਬਾ ਅਜੀਤ ਸਿੰਘ ਜੀ ਦੀ ਉਮਰ ਉਸ ਵੇਲੇ ਮਸਾਂ ਹੀ ਅਠਾਰਾਂ ਕੁ ਸਾਲ ਦੀ ਸੀ। ਆਪ ਨੇ ਆਪਣੇ ਪਿਤਾ ਜੀ ਨੂੰ ਕਿਹਾ ਸੀ, ਪਿਤਾ ਜੀ ਆਗਿਆ ਦਿਓ, ਮੈਂ ਵੀ ਦੋ ਹੱਥ ਵੈਰੀ ਦੇ ਨਾਲ ਕਰ ਲਵਾਂ ਅਤੇ ਇਸ ਤਰ੍ਹਾਂ ਇਹ ਸਰੀਰ ਧਰਮ ਦੇ ਲੇਖੇ ਲਾ ਦਿਆਂ। ਮੇਰਾ ਨਾਂ ਅਜੀਤ ਹੈ, ਮੈਂ ਜਿੱਤਿਆ ਨਹੀਂ ਜਾਵਾਂਗਾ, ਹਾਰ ਨਹੀਂ ਖਾਵਾਂਗਾ, ਪਿੱਠ ਨਹੀਂ ਦਿਖਾਵਾਂਗਾ, ਆਪ ਜੀ ਦੇ ਨਾਮ ਨੂੰ ਲਾਜ ਨਹੀਂ ਲਗਾਵਾਂਗਾ, ਮੈਨੂੰ ਥਾਪੜਾ ਦੇ ਕੇ ਜੰਗ ਦੇ ਲਈ ਤੋਰੋ। ਤਾਂ ਗੁਰੂ ਜੀ ਨੇ ਕਿਹਾ, ਸ਼ਾਬਾਸ਼ ਪੁੱਤਰ ਜੀ, ਜਾਓ ਧਰਮ ਦੇ ਵੈਰੀਆਂ ਦੇ ਨਾਲ ਲੜੋ, ਸ਼ਹੀਦੀ ਪਾਓ ਅਤੇ ਪਿਤਾ ਪਰਮਾਤਮਾ ਦੀ ਗੋਦੀ ਦੇ ਵਿੱਚ ਜਾ ਸਮਾਓ। ਬਾਬਾ ਅਜੀਤ ਸਿੰਘ ਜੀ ਲਲਕਾਰੇ ਮਾਰਦੇ ਗੜ੍ਹੀ ਦੇ ਵਿੱਚੋਂ ਨਿਕਲੇ। ਪੰਜ ਸਿੰਘ ਉਹਨਾਂ ਦੇ ਨਾਲ ਸੀ। ਪਹਿਲਾਂ ਆਪਨੇ ਤੀਰਾਂ ਦੇ ਨਾਲ ਕਈ ਵੈਰੀ ਪਾਰ ਬੁਲਾਏ। ਜਦੋਂ ਤੀਰ ਮੁੱਕ ਗਏ ਤਾਂ ਆਪਨੇ ਨੇਜੇ ਦੇ ਨਾਲ ਵੈਰੀ ਵਿੰਨਣੇ ਸ਼ੁਰੂ ਕਰ ਦਿੱਤੇ। ਇਸ ਤਰ੍ਹਾਂ ਲੜਦਿਆਂ ਲੜਦਿਆਂ ਆਪ ਦਾ ਨੇਜਾ ਟੁੱਟ ਗਿਆ। ਫਿਰ ਆਪਨੇ ਤਲਵਾਰ ਸੂਤ ਲਈ ਅਤੇ ਕਈ ਵੈਰੀਆਂ ਦੇ ਗਾਟੇ ਲਾਹੇ, ਪਰ ਵੈਰੀ ਲੱਖਾਂ ਦੀ ਗਿਣਤੀ 'ਚ ਸੀ, ਉਹ ਮਾਰਿਆਂ ਕਿੱਥੇ ਮੁੱਕਦੇ ਸੀ। ਅੰਤ ਨੂੰ ਬਾਬਾ ਅਜੀਤ ਸਿੰਘ ਜੀ ਲੜਦੇ ਲੜਦੇ ਸ਼ਹੀਦ ਹੋ ਗਏ।
ਇਸ ਤੋਂ ਮਗਰੋਂ ਬਾਬਾ ਅਜੀਤ ਸਿੰਘ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਨੇ ਵੈਰੀ ਦੇ ਨਾਲ ਲੜ ਕੇ ਸ਼ਹੀਦ ਹੋਣ ਦੇ ਲਈ ਆਗਿਆ ਮੰਗੀ। ਆਪ ਦੀ ਉਮਰ ਉਸ ਵੇਲੇ ਚੌਦਾਂ ਸਾਲ ਦੀ ਸੀ। ਆਪ ਨੇ ਕਿਹਾ, ਪਿਤਾ ਜੀ, ਉਮਰ ਤਾਂ ਠੀਕ ਮੇਰੀ ਛੋਟੀ ਹੈ, ਵੈਰੀ ਠੀਕ ਹੀ ਬੇਅੰਤ ਹਨ, ਪਰ ਮੈਂ ਆਪ ਦਾ ਪੁੱਤਰ ਹਾਂ, ਮੈਂ ਆਪ ਦਾ ਅੰਮ੍ਰਿਤਧਾਰੀ ਸਿੱਖ ਹਾਂ, ਮੈਂ ਅਜੀਤ ਸਿੰਘ ਜੀ ਦਾ ਭਰਾ ਹਾਂ, ਮੇਰਾ ਨਾਂ ਜੁਝਾਰ ਹੈ। ਵੈਰੀ ਦੇ ਨਾਲ ਜੂਝਣਾ ਮੇਰਾ ਕੰਮ ਹੈ, ਮੈਂ ਡਟ ਕੇ ਜੂਝਾਂਗਾ, ਵੈਰੀਆਂ ਦੇ ਆਹੂ ਲਾਹਾਂਗਾ, ਜੂਝਦਾ ਜੂਝਦਾ ਸ਼ਹੀਦੀ ਪਾਵਾਂਗਾ ਅਤੇ ਵੱਡੇ ਭਰਾ ਜੀ ਦੇ ਪਾਸ ਪਹੁੰਚ ਜਾਵਾਂਗਾ, ਮੈਨੂੰ ਵੀ ਥਾਪੜਾ ਦੇ ਕੇ ਤੋਰੋ। ਗੁਰੂ ਜੀ ਨੇ ਬਾਬਾ ਜੁਝਾਰ ਸਿੰਘ ਜੀ ਦਾ ਮੂੰਹ ਚੁੰਮਿਆ, ਉਹਨਾਂ ਨੂੰ ਥਾਪੀ ਦਿੱਤੀ, ਵੈਰੀ ਦੇ ਨਾਲ ਜੂਝਣ ਦੇ ਲਈ ਤੋਰਿਆ। ਪੰਜ ਸਿੰਘ ਉਹਨਾਂ ਦੇ ਨਾਲ ਸੀ। ਉਹ ਲਲਕਾਰੇ ਮਾਰਦੇ ਗੜ੍ਹੀ ਦੇ ਵਿੱਚੋਂ ਨਿਕਲੇ ਅਤੇ ਵੈਰੀਆਂ ਦੇ ਉੱਤੇ ਜਾ ਪਏ। ਉਹਨਾਂ ਨੇ ਕਈਆਂ ਨੂੰ ਪਾਰ ਬੁਲਾਇਆ। ਲਲਕਾਰੇ ਮਾਰਦੇ ਅਤੇ ਜੂਝਦੇ ਜੂਝਦੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋ ਗਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।